ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੇਂ ਬਲੌਗ 'ਚ ਤੁਹਾਡਾ welcome ਕਰਦੇ ਹਾਂ। ਅੱਜ ਆਪਾਂ ਜਾ ਰਹੇ ਹਾਂ ਇੰਡੀਆ ਨੂੰ ਚਾਲੀ ਦਿਨ ਵਾਸਤੇ, ਤੇ ਜਿਹੜਾ ਅੱਜ ਦਾ ਬਲੌਗ ਆ ਇਹ ਤੁਹਾਨੂੰ ਇਟਲੀ ਤੋਂ ਲੈ ਕੇ ਆਪਣੇ ਇੰਡੀਆ ਘਰ ਤੱਕ ਦਾ ਹੋਊਗਾ ਇਹ। ਉਮੀਦ ਕਰ ਤੁਹਾਨੂੰ ਪਸੰਦ ਆਊਗਾ ਸਾਰਾ ਬਲੌਗ। ਤੇ ਰਸਤੇ ਦੇ ਵਿੱਚ ਆਪਾਂ ਜਿੱਥੇ ਸਟੇ ਕਰਨੀ ਆ ਉੱਥੇ ਏਅਰਪੋਰਟ ਬੜਾ ਸੋਹਣਾ, ਤੁਹਾਨੂੰ ਉਹ ਏਅਰਪੋਰਟ ਵੀ ਦਿਖਾਇਆ ਜਾਊਗਾ। ਤੇ ਪੈਕਿੰਗ ਆਪਾਂ ਨੇ ਕਰ ਲਈ ਹੈ ਸਾਰੀ, ਬਸ ਹੁਣ ਚੱਕਦੇ ਹਾਂ ਸਮਾਨ ਤੇ ਗੱਡੀ ਦੇ ਵਿੱਚ ਰੱਖਦੇ ਹਾਂ ਤੇ ਚੱਲਦੇ ਹਾਂ ਸਿੱਧਾ ਏਅਰਪੋਰਟ ਨੂੰ। ਇੱਥੋਂ ਆਪਣੀ ਏਅਰਪੋਰਟ ਤੋਂ ਮਿਲਾਨ ਤੋਂ ਆ, ਮਲਪੈਂਸੇ ਤੋਂ ਆਪਣੀ ਫਲਾਈਟ ਆ ਜੀ। ਆਪਣਾ ਆਏ ਤੇ ਇੱਕ ਟੇਚੀ ਉਹ ਆ। ਅੱਜ ਪਹਿਲੀ ਵਾਰ ਮੈਂ ਜ਼ਿੰਦਗੀ 'ਚ ਜਾਣ ਲੱਗੇ ਕਿਤੇ ਪੈਕਿੰਗ ਕਰੀ ਹੈ, ਨਹੀਂ ਕਦੇ ਨਹੀਂ ਕਰੀ ਹੈਗੀ। ਤੇ ਮੈਨੂੰ ਅੱਜ ਪਤਾ ਲੱਗਿਆ ਵੀ ਕਿੰਨਾ ਔਖਾ ਕੰਮ ਹੈ ਪੈਕਿੰਗ ਵਾਲਾ ਵੀ। ਟੇਚੀ ਪੈਕ ਕਰਨੀ ਕੋਈ ਸੌਖੀ ਗੱਲ ਨਹੀਂ ਹੈਗੀ। ਤੇ ਚੱਕਦੇ ਸਮਾਨ ਮੇਰਾ ਪੂਰਾ ਪੂਰਾ ਹੀ ਆ, ਹੁਣ ਉੱਥੇ ਜਾ ਕੇ ਰਫੜ ਨਾ ਪੈ ਜਾਵੇ। ਉੱਦਾਂ ਵੀਹ ਬਾਈ ਕਿਲੋ ਹੈ ਚ ਵੀਹ ਬਾਈ ਕਿਲੋ ਚ ਇੱਕ ਕਿਲੋ ਐਕਸਟਰਾ ਦੇਖੀ ਜਾਊਗੀ ਹੁਣ ਏਅਰਪੋਰਟ 'ਤੇ ਜਾ ਕੇ, ਜਾਂ ਫਿਰ ਉੱਥੇ ਜਾ ਕੇ ਖੋਲਾਂਗੇ ਟੇਚੀ, ਦੇਖਦੇ ਕੀ ਬਣਦਾ। ਲੋ ਬਈ, ਹੁਣ ਜਾ ਰਹੇ ਹਾਂ ਅਸੀਂ ਏਅਰਪੋਰਟ ਨੂੰ। ਇੱਕ ਬੰਦਾ ਚੱਕਣਾ ਰਸਤੇ 'ਚੋਂ। ਮੌਸਮ ਸਾਫ਼ ਹੋ ਗਿਆ, ਪਹਿਲਾਂ ਮੀਂਹ ਬਹੁਤ ਤੇਜ਼ ਪਿਆ ਅੱਜ, ਹੁਣ ਤਾਂ ਪੂਰੀ ਧੁੱਪ ਨਿਕਲੇ। ਹੁਣ ਟੈਲੀ ਪਾਸ ਤੋਂ ਉਹਦੇ ਮੈਂ ਕਹਿੰਦਾ ਟੈਲੀ ਪਾਸ ਤੋਂ ਗਾਹਾਂ ਨੇ ਕੱਢੀ ਹੋਣੀ ਨੇ ਉਹ ਪਰਲੀ ਗੱਡੀ ਵਾਲੇ ਨੇ, ਟੈਲੀ ਪਾਸ ਤੋਂ ਖੜਾ ਲਈ ਉੱਥੇ ਨੇ, ਪਤਾ ਨਹੀਂ ਕਾਹਦੇ ਚੱਕ ਹੋ ਗਿਆ ਤਾਂ ਨਾ ਮੂਹਰੇ ਤੋਂ, ਉਹ ਪਿੱਛੇ ਤਾਂ ਹਾਰਨ ਮਾਰਿਆ ਉਹਨੇ। ਲੋ ਜੀ, ਉਹੀ ਕੰਮ ਹੋ ਗਿਆ ਜਿਹਦਾ ਡਰ ਸੀ।
ਹੋ ਗਿਆ।
ਹੋਰ ਕਿਆ, ਜਾਮ ਲੱਗ ਗਿਆ ਹੁਣ। ਦੇਖੋ ਟਾਈਮ ਵੀ ਸਾਡੇ ਕੋਲ ਪੂਰਾ ਪੂਰਾ ਹੀ ਜਾਣ ਦਾ, ਪੂਰੇ ਪੂਰੇ ਟਾਈਮ ਤੇ ਤੁਰਦੇ ਹੁੰਦੇ ਅਸੀਂ ਏਅਰਪੋਰਟ ਨੂੰ ਬਈ, ਹਮੇਸ਼ਾ ਦੋ ਤਿੰਨ ਘੰਟੇ ਪਹਿਲਾਂ ਤੁਰੋ।
ਲੱਗ ਗਿਆ ਬਾਈ, ਲੱਗ ਗਿਆ। ਜੀ।
ਲੋ ਜੀ, ਫਾਈਨਲੀ ਏਅਰਪੋਰਟ ਤੇ ਪਹੁੰਚ ਚੁੱਕੇ ਆਪਾਂ, ਤੇ ਆਪਣੇ ਨਾਲ ਹੈਗਾ ਤਨਵੀਰ ਬਾਈ, ਇਹ ਆਪਾਂ ਨੂੰ ਏਅਰਪੋਰਟ 'ਤੇ ਡ੍ਰੌਪ ਕਰਨ ਆਇਆ, ਤੇ ਮਨਪ੍ਰੀਤ ਬੈਠਾ ਜੇ ਗੱਡੀ ਦੇ ਵਿੱਚ। ਉਹ ਜੀ ਜਿਹੜੀ ਏਅਰਲਾਈਨ 'ਚ ਆਪਾਂ ਨੇ ਜਾਣਾ ਫੁੱਲ ਆ ਪੂਰੀ, ਉਹ ਭੀੜੇ ਬਹੁਤ ਆ, ਵੇਟ ਕਰਨੀ ਪੈਣੀ ਹੁਣ ਇੱਥੇ ਡੇਢ ਘੰਟਾ ਦੋ ਘੰਟੇ। ਕਾਊਂਟਰ ਤਾਂ ਨਹੀਂ ਕਾਫੀ ਖੋਲ੍ਹੇ ਹੋਏ, ਦੇਖੋ ਕਿੰਨੇ ਟਾਈਮ 'ਚ ਵਾਰੀ ਆਉਂਦੀ ਆ। ਭੀੜ ਬਹੁਤ ਅੱਜ ਯਾਰ ਏਅਰਪੋਰਟ ਤੇ, ਛੁੱਟੀਆਂ ਹੋ ਗਈਆਂ ਨਾ ਹੁਣ, ਅਗਸਤ ਮਹੀਨਾ ਚੱਲਦਾ ਇਹਦੇ ਕਰਕੇ ਵੀ ਆ। ਲੋ ਜੀ, ਫਲਾਈਟ ਉੱਡਣ 'ਚ ਸਿਰਫ ਪੱਚੀ ਮਿੰਟ ਰਹਿ ਗਏ ਹਜੇ, ਅਸੀਂ ਇੱਥੇ ਬੋਰਡਿੰਗ ਪਾਸ ਦੀ ਖੜ੍ਹੇ ਹਾਂ। ਟਾਈਮ ਬਹੁਤ ਲਾਉਂਦੇ, ਕਾਊਂਟਰ ਦੋ ਖੋਲ੍ਹੇ ਹੋਏ ਇਹਨਾਂ ਨੇ ਯਾਰ, ਬਹੁਤ ਟਾਈਮ ਲੱਗ ਗਿਆ ਜੁਰੇ। ਲੋ ਜੀ, ਇਹ ਹੈ ਮਿਲਾਨ ਦੇ ਮਲਪੈਂਸਾ ਦਾ ਏਅਰਪੋਰਟ। ਇਹ ਹੈ ਜੀ ਮਲਪੈਂਸਾ ਏਅਰਪੋਰਟ ਜੋ ਕਿ ਮਿਲਾਨ ਦੇ ਵਿੱਚ ਪੈਂਦਾ। ਚੱਲੀਏ ਹੁਣ ਯਾਰ, ਲੇਟ ਬਹੁਤ ਹੋ ਗਏ। ਬੋਰਡਿੰਗ ਪਾਸ ਮਿਲ ਗਿਆ ਆਪਾਂ ਨੂੰ ਤੇ ਹੁਣ ਨਿਕਲੀਏ।
ਜਾਣਾ ਫਗਵਾੜੇ, ਇਹ ਵੀ ਆਪਣੇ ਨਾਲ ਆਏ ਅੱਜ। ਅਸੀਂ ਹੁਣ ਪਾਸਪੋਰਟ ਬਾਰੇ ਪਰ ਇਟਾਲੀਅਨ ਚ ਚੱਲਦੇ ਗੱਲੇ ਸਕੈਨ ਕਰਦੇ ਇੱਧਰ ਇੱਧਰ ਆਪਾਂ ਨੂੰ ਕਰਨੇ ਪੈਣੇ। ਆਹ ਵਾਲਾ ਪਲੇਨ ਆਪਣਾ ਤੁਰਕਮੇਨਿਸਤਾਨ। ਲੋ ਜੀ, ਫਾਈਨਲੀ ਪਲੇਨ 'ਚ ਬੈਠ ਚੁੱਕੇ ਆਪਾਂ। ਯਾਰ ਬੋਰਡਿੰਗ ਪਾ ਉੱਥੇ ਹੀ ਬਹੁਤ ਟਾਈਮ ਲੱਗਦਾ ਜਿੱਥੇ ਬੋਰਡਿੰਗ ਪਾਸ ਮਿਲਦੇ ਆ। ਘੱਟੋ ਘੱਟ ਨਹੀਂ ਤਾਂ ਸਾਡੇ ਢਾਈ ਤਿੰਨ ਘੰਟੇ ਤਾਂ ਉੱਥੇ ਫੁੱਟ ਗਏ। ਬਹੁਤ ਸਲੋਅ ਕੰਮ ਕਰਦੇ ਉਹ ਤਾਂ ਯਾਰ, ਪਤਾ ਨੀ ਨਵੇਂ ਨਵੇਂ ਲੱਗੀਆਂ ਇਹਦੀਆਂ, ਪਤਾ ਨਹੀਂ ਕੀ ਚੱਕਰ ਆ, ਇੰਨੀ ਚੈਕਿੰਗ ਪੁੱਛੋ ਨਾ ਤੁਸੀਂ। ਚਲੋ ਫਾਈਨਲੀ ਬੈਠ ਗਏ ਤੇ ਹੁਣ ਚੱਲਦੇ ਆਪਾਂ ਤੁਰਕਮੇਨਿਸਤਾਨ ਕਿਹੜਾ ਹੈ ਉੱਥੇ ਚੱਲੇ ਆ, ਉੱਥੇ ਗਾਹਾਂ ਜਾਵਾਂਗੇ ਦਿੱਲੀ।
Heläkçilik ýagdaýynda çagalara niýetlenen halas ediş gursaňçalar bilen üpjün ediler. Çaga.
ਲਓ ਜੀ, ਆਹ ਵਾਲੇ ਸੇਫਟੀ ਵਾਲੇ ਦੱਸੇ ਹੋਏ ਆ ਸਾਰੇ। ਲਓ ਜੀ, ਰੋਟੀ ਆ ਗਈ, ਰੋਟੀ ਆ ਗਈ ਆ, ਰੋਟੀ ਖਾਣੇ ਪਹਿਲਾਂ ਜੀ। ਡਿਨਰ ਆ ਚੁੱਕਿਆ ਆਪਣਾ, ਹੁਣ ਡਿਨਰ ਕਰਦੇ ਹਾਂ, ਦੇਖਦੇ ਹਾਂ ਕਿਆ ਕੁਛ ਇਹਦੇ ਵਿੱਚ ਕਿੱਦਾਂ ਦਾ ਰਹਿੰਦਾ। ਇਹਦੇ ਵਿੱਚ ਬਈ ਆਹ ਮਿਲਿਆ ਬਿਸਕੁਟ ਇੱਕ, ਵਿੱਚ ਇਹਦੇ ਜੈਮ ਲੱਗਿਆ, ਬੜਾ ਸਵਾਦ ਆ, ਬੜੀ ਘੈਂਟ ਚੀਜ਼ ਆ ਵਾਲੀ। ਬਾਕੀ ਸਾਰਾ ਨਿਬੇੜਤਾ ਕੰਮ ਆਪਾਂ ਨੇ, ਆਹ ਰਹਿ ਗਿਆ ਨਾ ਮਾੜਾ ਜਿਹਾ। ਲੋ ਜੀ, ਫਾਈਨਲੀ ਪਹੁੰਚ ਚੁੱਕੇ ਆ ਆਕਾਸ਼ਬਾਦ ਇੰਟਰਨੈਸ਼ਨਲ ਏਅਰਪੋਰਟ ਤੇ। ਆਪਾਂ ਸਮਾਨ ਚੱਕੀਏ ਇੱਥੋਂ। ਆਹ ਟੁੱਟ ਗਿਆ ਯਾਰ ਮੇਰੇ ਤੋਂ, ਨੁਕਸਾਨ ਹੋ ਗਿਆ ਇਹਨਾਂ ਦਾ। ਲੋ ਜੀ, ਫਾਈਨਲੀ ਤੁਰਕਮੇਨਿਸਤਾਨ ਦੇ ਏਅਰਪੋਰਟ ਆਕਾਸ਼ਬਾਦ ਤੇ ਆਪਾਂ ਪਹੁੰਚ ਚੁੱਕੇ ਹਾਂ ਤੇ ਇੱਥੇ ਹੁਣ ਲੱਭਦੇ ਆਪਣਾ ਦਿੱਲੀ ਵਾਲੀ ਫਲਾਈਟ ਕਿੱਧਰ ਨੂੰ ਜਾਣੀ ਹੈ। ਏਅਰਪੋਰਟ ਦੀ ਤੁਸੀਂ ਪਹਿਲਾਂ ਫਸਟ ਲੁੱਕ ਚੈੱਕ ਕਰੋ, ਕਿੰਨੀ ਘੈਂਟ ਹੈ ਇੱਥੇ ਦੀ। ਪੂਰਾ ਐਨ ਇੱਕ ਨੰਬਰ ਉੱਪਰ ਹੈ, ਮੋਡੀਫਾਈ ਕਰਿਆ ਹੋਇਆ ਸਾਰਾ, ਘੈਂਟ ਲੱਗਦਾ। ਇੱਥੋਂ ਹੁਣ ਆਪਣੀ ਫਲਾਈਟ ਹੈਗੀ ਆ, ਕਿੰਨੇ ਵਜੇ ਫਲਾਈਟ ਆਪਣੀ ਇੱਥੋਂ ਬਾਈ? ਫਲਾਈਟ ਕਿੰਨੇ ਵਜੇ ਹੈ?
ਸਾਢੇ ਚਾਰ ਹੈ ਨਾ, ਸਾਢੇ ਚਾਰ ਇੱਥੋਂ। ਬਾਹਰ ਯਾਰ ਸੁੰਨਮਸਾਨ ਜੀ ਏਅਰਪੋਰਟ ਤੇ। ਅੱਜ ਸਾਡੀ ਉਹ ਫਲਾਈਟ ਲੱਗੀ ਇਕੱਲੀ, ਤੇ ਜਿੱਥੇ ਮਸ਼ੀਨਾਂ ਮਸ਼ੂਨਾਂ ਚੱਕ ਕੇ ਆਉਂਦੇ ਉੱਥੇ ਵੀ ਇੱਕੋ ਕਾਊਂਟਰ ਜਿਹਾ ਲੱਗਿਆ ਹੋਇਆ। ਤੇ ਹੌਲੀ ਹੌਲੀ ਡਿਵੈਲਪਮੈਂਟ ਹੋ ਰਹੀ ਹੈ ਹਜੇ। ਪਤਾ ਨਹੀਂ ਸਾਡਾ ਪੋਰਸ਼ਨ ਇੱਧਰ ਵੱਖਰਾ ਤਾਂ ਕਰਕੇ ਲੱਗਦਾ, ਹੋਰ ਸਾਈਡ ਵੀ ਹੋ ਸਕਦਾ। ਥੱਲੇ ਵੀ ਹੈਗੇ ਭਾਈ, ਸੌਰੀ ਮੈਂ ਹੀ ਗਲਤ ਤਾ। ਲੋ ਜੀ, ਆਪਣੀ ਫਲਾਈਟ ਸ਼ਾਇਦ ਇੱਕ ਘੰਟਾ ਲੇਟ ਆ। ਦਿੱਲੀ ਵਾਲੀ ਫਲਾਈਟ ਸਾਢੇ ਪੰਜ ਕਰਤੀ, ਸਾਢੇ ਚਾਰ ਸੀ ਪਹਿਲਾਂ। ਆ ਬੱਚੇ ਇਹਨਾਂ ਦੀ ਲੈਂਗੁਏਜ 'ਚ ਲਿਖਿਆ ਵਾ, ਕੁਛ ਇੰਗਲਿਸ਼ 'ਚ ਲਿਖਿਆ ਵਾ, ਤੇ ਇੱਧਰ ਡਿਊਟੀ ਫਰੀ ਹੈ ਸਾਰਾ ਕੁਛ। ਆਕਾਸ਼ ਬੱਤ ਇੰਟਰਨੈਸ਼ਨਲ ਏਅਰਪੋਰਟ। ਤਾਂ ਮੈਂ ਟੱਲੇ ਜਿਹੇ ਬੰਦੇ ਫਿਰਦੇ ਆ ਨਾ, ਤਾਂ ਕਰਕੇ ਥੋੜ੍ਹਾ ਜਿਹਾ ਉੱਪਰ ਜਿਹਾ ਵੀ ਲੱਗਦਾ। ਇਹ ਬਾਈਆਂ ਨੇ ਜਾਣਾ ਬੰਗਾ ਸ਼ਹਿਰ। ਲੋ ਜੀ, ਕਿਲੋਮੀਟਰ ਵੀ ਲਿਖਿਆ। ਬੈਂਕਾਕ ਹੈਗਾ ਚਾਰ ਹਜ਼ਾਰ ਅੱਠ ਸੌ ਚੁਰਾਸੀ, ਫਰੈਂਕਫੋਰਟ ਹੈਗਾ ਚਾਰ ਹਜ਼ਾਰ ਇੱਕ ਸੌ ਬਾਰਾਂ, ਦਿੱਲੀ ਹੈਗਾ ਦੋ ਹਜ਼ਾਰ ਚੌਵੀ ਕਿਲੋਮੀਟਰ। ਤੇ ਆਹ ਥੱਲੇ ਪਤਾ ਨਹੀਂ ਕਿਹੜਾ ਹੋ ਚੀ ਮਿਨ ਪੰਜ ਹਜ਼ਾਰ ਛੇ ਸੌ ਸੱਠ ਕਿਲੋਮੀਟਰ। ਡਾਇਰੈਕਸ਼ਨਾਂ ਵੀ ਦਿੱਤੀਆਂ ਵੀ ਇਹਨਾਂ ਨੇ ਸਾਰੀਆਂ। ਤੇ ਬਾਕੀ ਰਹਿੰਦੇ ਖੁੰਦੇ ਇੱਧਰ ਤੇ ਦੁਬਈ ਚੌਦਾਂ ਸੌ ਬਿਆਲੀ, ਆਬੂ ਧਾਬੀ ਇੱਕ ਸੌ ਇੱਕ ਹਜ਼ਾਰ ਪੰਜ ਸੌ ਸੰਤਾਲੀ। ਲੋ ਜੀ, ਅਸੀਂ ਏਅਰਪੋਰਟ 'ਤੇ ਬੈਠੇ ਸਾਰੇ ਵੀਰ ਆਪਣੇ,
ਗਰਾਰੀ ਦੋ ਨਾਲ ਵੀ ਖੇਡ ਲਈ ਜਾਂਦੀ।
ਤੇ ਉਰੇ ਵਾਈਫਾਈ ਨਹੀਂ ਯਾਰ ਹੈਗਾ ਫ੍ਰੀ, ਪੰਜ ਡਾਲਰ ਮੰਗਦੇ ਆ ਵਾਈਫਾਈ ਦੇ ਵੀ। ਆ ਬਾਈ ਦੇ ਗਿਆ ਪਹਿਲਾਂ ਪੰਜ ਡਾਲਰ। ਤੇ ਏਅਰਪੋਰਟ ਦਾ ਨਾਮ ਹੈਗਾ ਆਕਾਸ਼ ਬੱਤ।
ਏਅਰਪੋਰਟ ਦਾ ਨਾਂ ਦੱਸ ਦੇ।
ਕਿਹੜਾ?
ਅਸ਼ ਅਸ਼ਗਾਬਾਦ, ਅਸ਼ਗਾਬਾਦ, ਅਸ਼ਗਾ ਅਸ਼ਗਾਬਾਦ।
ਆਕਾਸ਼ ਬੱਤ, ਆਕਾਸ਼ ਬਹੁਤ ਔਖਾ, ਹਾਂ ਲੈਣਾ ਹੀ ਲੈ ਨਹੀਂ ਹੁੰਦਾ ਹੈਗਾ। ਉੱਥੇ ਬੈਠੇ ਫਲਾਈਟ ਸਾਡੀ ਹੋ ਗਈ ਦੋ।
ਉਹਦੀ ਵੀਡੀਓ ਬਣਾ ਲਓ ਅਸ਼ਗਾਬਾਦ ਦੀ।
ਹਾਂ, ਉਹ ਲਿਖਿਆ ਵਾ ਉਹ ਸਾਹਮਣੇ, ਹੁਣ ਆਪੇ ਹਿਸਾਬ ਲਾ ਲਿਓ ਕਿਹੜਾ।
ਫਿਰ ਤੇ ਏਅਰਪੋਰਟ ਵੀ ਕਈ ਹੋਣੇ ਆ। ਤੇ ਆ ਆ ਇੱਕ ਆ ਆ ਵੱਡਾ ਹੋਣਾ ਬਾਕੀ।
ਲੋ ਜੀ, ਆਪਣੇ ਫਲਾਈਟ ਦੇ ਵਿੱਚ ਆਪਣੇ ਬੋਲਗਰੇ ਦੇ ਬੰਦੇ ਸੀ ਤਿੰਨ ਚਾਰ। ਚੱਲ ਹੁਣ ਵਧੀਆ ਉਹਨਾਂ ਨਾਲ ਟਾਈਮ ਪਾਸ ਹੋ ਜਾਣਾ, ਨਹੀਂ ਤਾਂ ਬਹੁਤ ਔਖਾ ਤਾਂ ਯਾਰ ਜਿੱਕਣਾ ਉਰੇ ਚਾਰ ਪੰਜ ਘੰਟੇ ਬੈਠਣਾ ਤਾਂ ਨਾ। ਹੁਣ ਸੋਹਣੇ ਗੱਲਾਂ ਬਾਤਾਂ ਮਾਰੀ ਜਾਂਦੇ ਅਸੀਂ, ਟਾਈਮ ਪਾਸ ਹੋ ਜਾਂਦਾ ਵਧੀਆ। ਜੀ ਦਿੱਲੀ ਵਾਲੇ ਪਲੇਨ 'ਚ ਬੈਠਣ ਲੱਗੇ ਹੁਣ ਅਸੀਂ। ਦੋ ਘੰਟੇ ਲੇਟ ਸੀ ਫਲਾਈਟ, ਸਾਢੇ ਪੰਜ ਵਜੇ ਹੁਣ ਫਲਾਈਟ ਨੇ ਉੱਠਣਾ ਇਹਨੇ। ਤੇ ਹੁਣ ਤੁਹਾਨੂੰ ਮਿਲਦੇ ਆ ਦਿੱਲੀ ਜਾ ਕੇ। ਭਰਾ ਮਿਲ ਗਏ ਸੀਗੇ ਬੋਲਗਰੇ ਵਾਲੇ, ਪੁਰਾਣੇ ਸਾਥੀ ਸਾਡੇ, ਦੇਖ ਲੈ ਨਾ ਸਬੱਬ ਨਾਲ ਮਿਲ ਗਏ ਆਪਾਂ ਸਾਰੇ। ਲੋ ਜੀ, ਦਿੱਲੀ ਦੀ ਪਲੇਨ ਕਰ ਗਿਆ ਫਲਾਈ।
ਹਾਂਜੀ।
ਲੋ ਜੀ, ਫਾਈਨਲੀ ਦਿੱਲੀ ਏਅਰਪੋਰਟ ਤੇ ਪਹੁੰਚ ਚੁੱਕੇ ਆਪਾਂ, Indira Gandhi international airport.
Sağ olun hocam.
ਲੋ ਜੀ, ਪਲੇਨ ਦੇ ਵਿੱਚ ਤੇਲ ਪਾ ਰਹੇ ਆ ਇੱਧਰ, ਤੇਲ ਪਾਉਣਾ ਸ਼ੁਰੂ ਕਰਨਗੇ ਤੇ ਇੱਧਰ ਬੈਗ ਚੱਕਣ ਲੱਗੇ ਲੱਤਾਂ ਨੂੰ। ਜਿਹੜਾ ਬੈਗ ਆਪਾਂ ਸਾਂਭਾ ਰੱਖਦੇ ਹਾਂ, ਆਪਣਾ ਭੱਜਣਾ ਨੂੰ ਦੌੜ ਦੌੜ। ਲੋ ਜੀ, ਫਲਾਈਟ ਪੂਰੇ ਸਾਢੇ ਨੌ ਵਜੇ ਲੱਗੀ ਸਵੇਰ ਦੇ। ਜੇ ਪੁਰਾਣਾ ਟਾਈਮ ਸੀ, ਜਿਹੜਾ ਮੇਨ ਟਾਈਮ ਸੀ, ਉਹ ਲੱਗਣੀ ਸੱਤ ਪੰਜਾਹ ਤੇ। ਉਹ ਤੋਂ ਬਾਅਦ ਆਹ ਇੱਕ ਘੰਟਾ ਪੰਜਾਹ ਕੁ ਮਿੰਟ ਲੇਟ ਹੋਈ ਆ। ਤੇ ਚੱਲਦੇ ਹੁਣ ਨਿਕਲਦੇ ਆ ਬਾਹਰ ਤੇ ਦੇਖਦੇ ਆ ਪਾਂ ਪਾਂ ਟੀ ਟੀ ਟਿਊ ਟਾਂ, ਦੇਖਦੇ ਆਲਾ ਦੁਆਲਾ ਇੱਥੇ ਦਾ ਹੁਣ। ਲੋ ਜੀ, welcome to India. ਲੋ ਜੀ, ਇਹ ਹੈਗੀ ਦਿੱਲੀ ਏਅਰਪੋਰਟ ਦੀ ਡਿਊਟੀ ਫ੍ਰੀ। ਇਹਦੇ ਵਿੱਚ ਨੂੰ ਹੋ ਕੇ ਜਾਣਾ ਪੈਂਦਾ। ਹੁਣ ਬੈਗ ਲੈਣ ਚੱਲੇ ਆਪਾਂ। ਕੰਮ ਆਪਣਾ ਮਿੰਟੋ ਮਿੰਟੀ ਹੋ ਗਿਆ। ਹੁਣ ਆਪਾਂ ਆਪਣੀ ਕੰਟਰੀ ਆ ਗਏ। ਇੰਡੀਅਨ ਪਾਸਪੋਰਟ ਨੂੰ ਇੱਥੇ ਪਹਿਲ ਹੈ। ਆਪਣਾ ਕੰਮ ਮਿੰਟੋ ਮਿੰਟੀ ਹੋ ਗਿਆ। ਹੁਣ ਬੈਗ ਆ ਜਾਵੇ ਟਾਈਮ ਨਾਲ ਬਸ। ਲੋ ਜੀ, ਬੈਗ ਘੁੰਮੀ ਜਾਂਦੇ, ਕੋਈ ਚੱਕਦਾ ਹੀ ਨਹੀਂ ਹੈਗਾ। ਇੱਕ ਬੈਗ ਆ ਗਿਆ ਆਪਣਾ, ਇੱਕ ਰਹਿੰਦਾ ਹਜੇ। ਬਾਕੀ ਸਾਰੇ ਕੰਟਰੀ 'ਚ ਪੈਸੇ ਲੱਗ ਜਾਂਦੇ, ਇੱਕ ਇੰਡੀਆ ਜਿੱਥੇ ਫ੍ਰੀ ਹੈ ਸਾਰੀ। ਇਟਲੀ 'ਚ ਦੋ ਯੂਰੋ ਤਿੰਨ ਯੂਰੋ ਲੱਗਦੇ ਆ, ਇੱਥੇ ਫ੍ਰੀ ਹੈ, ਦੇਖ ਲਓ। ਮਿਲ ਗਿਆ ਆਪਣੇ ਤੇ ਹੁਣ ਲੱਗੇ ਏਅਰਪੋਰਟ ਤੋਂ ਬਾਹਰ ਨਿਕਲਣ ਆਪਾਂ ਤੇ ਦੇਖਦੇ ਆਪਣਾ ਬੰਦਾ ਆਇਆ ਵਾ ਜਾਂ ਨਹੀਂ। ਲੋ ਜੀ, ਚੈੱਕ ਕਰੋ ਪਹਿਲਾਂ ਇੰਡੀਆ ਦਾ ਫਸਟ ਵਿਊ ਬਾਹਰ ਦਾ, ਏਅਰਪੋਰਟ ਦੇ ਬਾਹਰ ਦਾ ਵਿਊ ਆ ਇਹ। ਤੇ ਆਪਾਂ ਨੂੰ ਲੈਣ ਆਇਆ ਬੋਪਾ ਰਾਏ ਸਾਹਿਬ, ਲੈਣ ਆਏ ਤੇ ਆਪਾਂ ਨੂੰ ਅੱਜ। ਤੇ ਨਾਲ ਜਿਹੜੇ ਆਪਣੇ ਦੂਏ ਮੁੰਡੇ ਆ ਪਿੰਡ ਦੇ, ਉਹ ਵੀ ਆਪਣੇ ਨਾਲੇ ਆ ਗਏ। ਹੁਣ ਇਕੱਠੇ ਚੱਲਦੇ ਆ, ਨਾਲੇ ਗੱਲਾਂ ਬਾਤਾਂ ਮਾਰਦੇ, ਵਧੀਆ ਹੋ ਜਾਣਾ।
ਜੀ ਰਾਹ 'ਚ ਸਟਾਪ ਕਰਿਆ ਹੁਣ ਅਸੀਂ, ਚਾਹ ਚੂ ਪੀਨੇ ਆ। ਇਹ ਨਹੀਂ, ਇਹਦਾ ਢਾਬਾ ਕਿਹੜਾ? ਗੁਲਸ਼ਨ ਆ, ਗੁਲਸ਼ਨ ਢਾਬਾ ਉਹ ਪਰਲਾ। ਹਾਂ ਹਾਂ ਅਸੀਂ ਰੋਟੀ ਨਹੀਂ ਖਾਣੀ ਹੈਗੀ, ਸਮੋਸੇ ਹੀ ਖਾਣ ਲੱਗੇ ਆ। ਇੱਕ ਇੱਕ ਸਮੋਸਾ ਤੇ ਨਾਲ ਚਾਹ। ਬਲੌਗ ਕੱਲ੍ਹ ਨੂੰ ਪਾਉਂਗਾ ਮੈਂ ਇਹ। ਇੰਡੀਆ ਦੇ ਵਿੱਚ ਆ ਕੇ ਸਾਡੀ ਪਹਿਲੀ ਚਾਹ। ਹੁਣ ਇਹੀ ਚੱਲੇਗਾ ਨਹੀਂ, ਚਾਹ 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 ਚਾਹ, ਠੀਕ ਨਹੀਂ? ਸਵੇਰੇ ਚਾਹ, ਦੁਪਹਿਰੇ ਚਾਹ, ਸ਼ਾਮ ਨੂੰ ਚਾਹ, ਚਾਹੇ ਚਾਹ ਹੋਏ ਕਰਨੀ ਹੁਣ। ਲੋ ਜੀ, ਸ਼ੋਲੇ ਫਿਲਮ ਵਾਲਾ ਬੋਲਟ ਆ ਇਹ।
ਅੱਛਾ, ਪਾਣੀ ਦਾ ਬਣਿਆ
ਹੂੰ ਦੇਖ ਲਓ ਬੈਠ ਕੇ ਸਾਈਡ ਪਰ ਲੈ ਸਕਦੇ ਕਿਹੜਾ।
ਜਿਹੜਾ ਇਹਦੇ।
ਗੁਲਸ਼ਨ ਢਾਬਾ। ਹੁਣ ਨਿਕਲੀ ਇੱਥੇ ਯਾਰ, ਹੁਣ ਆ ਕੇ ਥੋੜੀ ਗਰਮੀ ਲੱਗੀ ਸਾਨੂੰ। ਹੁਣ ਗੱਡੀ 'ਚ ਨਿਕਲ ਗਏ, ਗੱਡੀ 'ਚ ਏਸੀ ਲੱਗਿਆ ਤਾਂ ਵਧੀਆ ਰਿਹਾ। ਤੇ ਇੱਧਰ ਸਾਡੇ ਜੌਲ ਵੀਰ, ਇਹਨਾਂ ਨੇ ਜਾਣਾ ਜਗਰਾਉਂ, ਗੋਲੇ ਬਾਈ ਨੇ ਜਾਣਾ ਮੋਗੇ ਤੇ ਆਪਾਂ ਜਾਣਾ ਮੋਰਿੰਡੇ। ਕੁਝ ਪੂਰੇ ਡੇਢ ਘੰਟੇ ਬਾਅਦ ਸਟਾਪ ਕਰਿਆ, ਅੰਬਾਲੇ ਪਹੁੰਚ ਚੁੱਕੇ ਆਪਾਂ ਹੁਣ। ਇਸ ਟਾਈਮ ਤੇਲ ਪਵਾ ਰਹੇ ਹਾਂ ਗੱਡੀ ਦੇ ਵਿੱਚ, ਫਿਰ ਚੱਲਦੇ ਹਾਂ ਇੱਥੋਂ। ਜੀ ਇਸ ਟਾਈਮ ਪਹੁੰਚ ਗਏ ਆਪਾਂ ਸਰਹੰਦ। ਹੁਣ ਇੱਥੋਂ ਗੱਡੀਆਂ ਡਿਵਾਈਡ ਕਰਨ ਲੱਗੇ ਹਾਂ। ਬਾਈਆਂ ਨੇ ਜਾਣਾ ਗਾਹਾਂ ਮੋਗੇ ਜਗਰਾਉਂ ਤੇ ਮੈਂ ਜਾਣਾ ਇੱਧਰ ਮੋਰਿੰਡੇ ਵੱਲ ਨੂੰ। ਤੇ ਬਾਈ ਨੇ ਗੱਡੀ ਮੰਗਾ ਲਈ ਤੀ ਤੇ ਹੁਣ ਦੋਏ ਦੀਆਂ ਵੀਰ, ਦੋਏ ਦੀਆਂ। ਓਕੇ, ਸਹੀ ਹੈ ਵੀਰ, ਓਕੇ ਜੀ, ਰਾਸੀ ਓਕੇ ਵੀਰ।
ਸਹੀ ਹੈ, ਮਿਲਦੇ ਆ। ਹੂੰ, ਪਹੁੰਚ ਕੇ ਕਰਦੇ ਫੋਨ।
ਹਾਂਜੀ ਹਾਂਜੀ ਹਾਂਜੀ, ਓਕੇ ਜੀ, ਸਹੀ ਹੈ, ਸਹੀ ਹੈ।
ਮਿਹਰਬਾਨੀ। ਸਹੀ ਹੈ।
ਜ਼ਬਰਦਸਤ, ਕੀ ਹਾਲ ਹੈ ਜੀ? ਜੀ ਗੁਰਮੁਖ ਬਾਈ ਆਇਆ ਆਪਾਂ ਨੂੰ ਲੈਣ ਹੁਣ, ਤੇ ਹੁਣ ਚੱਲਦੇ ਘਰ ਨੂੰ। ਉਹ ਦੂਏ ਬੰਦੇ ਇੱਧਰ ਨੂੰ ਆਂਗੇ। ਇਸ ਟਾਈਮ ਆਪਾਂ ਖੜੇ ਫਤਿਹਗੜ੍ਹ ਸਾਹਿਬ। ਲੋ ਜੀ, ਨੈਣਾ ਦੇਵੀ ਵਾਲੇ ਦੇ ਲੰਗਰ ਬਹੁਤ ਲੱਗੇ ਹੋਏ ਨੇ। ਹੁਣ ਨਰਾਤੇ ਚੱਲਦੇ ਆ, ਨੈਣਾ ਦੇਵੀ ਨੂੰ ਬਹੁਤ ਜਾਂਦੇ ਆ ਸੰਗਤਾਂ। ਇੱਧਰ ਵੀ ਲੰਗਰ ਸਾਨੂੰ ਰਾਹ 'ਚ ਮੈਨੂੰ ਘੱਟੋ ਘੱਟ ਪੰਜਾਹ ਲੰਗਰ ਮਿਲੇ ਹੋਣੇ। ਇਹ ਦੇਖੋ, ਇੱਥੇ ਨਹੀਂ ਸਾਰਾ ਕੁਝ ਚੱਲਦਾ, ਧੱਕਾ ਹੀ ਚੱਲਦਾ। ਲੋ ਜੀ, ਪਿੰਡ 'ਚ ਐਂਟਰ ਹੋ ਚੁੱਕੇ ਆਪਾਂ।
ਫੜ ਜਾ, ਇਹ ਰਸਮ ਨੇ ਬਣਾਇਆ ਮੇਰੇ ਵਾਸਤੇ ਕੁਝ।
ਰਾਤ ਨੂੰ ਸੋਹਣੇ ਕੇ ਵੱਧ ਮਸੇ ਲਾਉਣੇ ਆ, ਸੋਹਣੇ ਕੇ ਵੱਧ ਮਸੇ ਲਾਉਣੇ।
ਉਹ ਮੇਰੇ ਵਾਸਤੇ ਹੈ। ਉਹ ਗ੍ਰਾਸੀਏ ਬਰਾਚਾ ਲੈ ਲੈ ਕੇ ਮੇਰੇ ਵਾਸਤੇ ਹੈ। ਬੱਲੇ।
ਮੈਂ ਬਣਾਇਆ ਹੈ।
ਲੋ ਜੀ, ਜੂਸ ਪੀਨੇ ਹੁਣ।
ਨਹੀਂ ਬਸ।
ਇੱਧਰ ਮਿਲੋ ਗੁਰਕੀਰਤ ਸਿੰਘ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹਾਂ
ਅੰਦਰ ਸੁੱਤਾ ਪਿਆ
ਆ ਦੇਖੋ।
ਹਾਂ,
ਅਤੇ ਡੈਡੀ ਆ ਗਿਆ।
ਚੱਲ
ਪਾਪੇ ਕਿਹੜੇ ਕਿਹੜੇ ਨਾ ਵਿੱਚ ਵਿੱਚ ਸਾਹਮਣੇ ਇੱਕ ਪਤਾ ਤੁਹਾਡਾ ਕਿਹੜਾ ਹੈ?
ਸਾਰੇ ਮੇਰੇ ਹੀ ਆ ਪੁੱਤ। ਉਹ ਥੱਲੇ ਆਇਆ ਹੁਣ, ਕੋਈ ਨਾ ਛੇੜਨਾ।
ਆ ਤੁਹਾਡਾ ਇੱਕ ਹਨਾ।
ਹਾਂ
ਅੱਛਾ, ਤੈਨੂੰ ਉਰੀ ਜਾਣਾ ਹੈ?
ਹਾਂ ਜੀ।
ਅੱਛਾ, ਚਲ ਕੋਈ ਨਹੀਂ, ਮਾਰੂੰਗਾ ਕਿਹੜਾ ਸੀ
ਹਾਂ ਜੀ, ਮਾਰਿਓ ਗੇੜਾ, ਆ ਜਾਓ, ਆ ਜਾਓ।
ਰਸਮ ਥੱਲੇ ਆਇਆ ਪੁੱਤ, ਆ ਜਾ
ਜੇ ਬਣਿਆ ਪ੍ਰੋਗਰਾਮ।
ਰਸਮ।
ਹਾਂ, ਉੱਥੇ ਦਾ ਅਗਲੇ ਐਤਵਾਰ ਨੂੰ ਬਣਾ ਲਓ, ਐਤਵਾਰ ਨੂੰ।
ਹਾਂ, ਤੂੰ ਮੈਨੂੰ ਮੜੇ ਲੈ ਆ ਮੜੀ।
ਅੱਜ ਐਤਵਾਰ ਹੋ ਗਿਆ।
ਟਰਾਲੀ ਤੇ ਲਿਖਾਇਆ ਧੰਨ ਧੰਨ ਗੁਰੂ ਨਾਨਕ ਦੇਵ ਜੀ। ਬਲਾ ਬਲਾ ਬਲਾ, ਆਹ ਕਾਦੀ ਬੇਲ ਹੈ। ਕੰਮ ਪੂਰਾ ਇੱਕ ਨੰਬਰ ਕਰਿਆ ਵਾ। ਬੇਲਾਂ ਹੀ ਬਹੁਤ ਕਰੀਆਂ ਪਈਆਂ। ਸੋ ਕਰਾ ਪਾਰਕ ਦਾ ਘਾਹ ਕੱਟਤਾ। ਬਲਾ ਬਲਾ, ਜਾਊਂਗਾ ਕਿੱਡਾ ਰੱਖਿਆ ਵਾ। ਟੈ ਟੈਰੇ ਬਹੁਤ ਬੜੇ ਇਹਦੇ ਤਾਂ। ਚੱਲਦਾ। ਨਿਕਲ ਬਾਹਰ ਆ ਜਾ। ਹੁਣ ਨਹੀਂ ਵੱਜਣਾ, ਹੁਣ ਨਹੀਂ ਵੱਜਣਾ। ਬਸ ਬਸ ਪੁੱਤ, ਏਦਾਂ ਨਹੀਂ ਕਰੀਦਾ ਹੁੰਦਾ, ਫਿਰ ਤੇਰੀ ਕਟਾਈ ਵੀ ਹੋ ਜਾਣੀ ਫਿਰ।
ਹੀ ਵਾਹ ਹੋ ਗਈ।
ਹੂੰ
ਪਾਪਾ ਲੁੱਕਣ ਮਿੱਚੀ ਖੇਡੀਏ।
ਬਾਅਦ ਚ ਖੇਲਦੇ ਆ ਹੁਣ, ਮੈਂ ਮੈਨੂੰ ਚਾਹ ਪਾਣੀ ਤਾਂ ਪੀ ਲੈਣ ਦੇ।
ਪਾਪਾ ਫਿਰ ਪੀ ਲਾ।
ਜਾ ਉਹਨੂੰ ਠਾ ਠਾਲ ਪਹਿਲਾਂ ਜਾ ਕੇ ਜੋਬਨ ਨੂੰ।
ਮੈਂ ਨੀ ਆਪਣਾ ਖੇਡਣਾ ਬੁੱਢਾ ਨਾ।
ਹਾਂ,
ਆਪਾਂ ਦੋਨੋਂ ਖੇਡੋ, ਚੀਟਿੰਗ ਕਰ।
ਹੋਰ ਚੱਲਿਆ ਭਾਈ ਟੈਕਸੀ ਵਾਲਾ।
ਬਾਏ।
ਚਾਹ ਪੀ ਲਈ ਨਾ?
ਪੀਲੀ।
ਪੀ ਲਈ। ਲੋ ਜੀ, ਹੁਣ ਚੱਲੇ ਆਪਾਂ ਆਪਣੇ ਘੋੜੇ ਦੇਖਣ।
ਘੋੜੇ ਦੇਖਣ।
ਉਹ ਮੰਮਾ ਮੀਆਂ, ਡਿੰਗ ਡੋਂਗ ਡਾ। ਮਾੜੇ ਹੋਏ ਵੀ ਆਇਆ।
ਆਹ ਘੋੜੀ ਆਹ ਘੋੜੀ ਜਿਹੜੀ ਸਵਾਰੀ ਕਰਾ ਦੀ।
ਅਰੇ ਜਮਾ ਹੀ ਮਾੜਾ ਕਰਿਆ ਵਾ। ਆਹ ਹਾਂ, ਆਹ ਸਹੀ ਹੈ ਜੀ ਮੈਂ ਕਹਿੰਦਾ। ਹਾਂ
ਤੂੰ ਬੈਠੇ ਤੇ ਹੈਂ? ਆਪਾਂ ਵਾਲੇ ਘੋੜੇ ਤੇ ਬੈਠੇ ਤੇ।
ਭਾਜੀ ਕਾਠੀ ਬਰਾਬਰ।
ਹੈ ਆਏ ਦੰਦੀ ਵੜਦਾ ਨਾ ਹੱਥ ਮੈਂ ਵੜਦਾ ਨਾ
ਹਾਂ, ਉਹ ਨਹੀਂ,
ਅੰਮਾ ਬਸ ਅੰਮਾ ਪਾਪਾ ਤੁਸੀਂ ਆਪ ਵਾਲੇ ਘੋੜੇ ਤੇ ਬੈਠੇ ਤੇ।
ਹੁਣ।
ਹਾਂ
ਪਾਲਾ ਤੇਰਾ ਕਹਿੰਦੇ ਵਿੱਚ ਸੱਜਣੇ ਵਾਲੇ ਲੈ ਗਏ।
ਅੱਠ ਹਜ਼ਾਰ ਦੇ ਪਏ।
ਰਾਜਸਥਾਨ ਤੋਂ ਲਿਆ ਸੱਚੀਓ? ਇੱਥੇ ਨੇੜੇ ਤੇੜੇ ਮਿਲਦੇ ਨਹੀਂ ਇਹ।
ਫੇਰ ਉਰੇ ਆਪਣਾ ਮੂੰਗਫਲੀ ਉਰੇ ਹੁੰਦੀ ਨਾ ਹੈ, ਰਾਜਸਥਾਨ ਚ ਹੁੰਦੀ।
ਹਾਂ,
ਆਏ ਹਾਏ ਵੀਰੇ, ਖਾ ਲਓ ਬਈ ਮੂੰਗਫਲੀ ਤੇ ਖਾ ਲਓ ਪਾਪਾ।
ਇਸੇ ਵਿੱਚ ਮੂੰਗਫਲੀ ਬਾਈ ਇਹਦੇ, ਆਹ ਦੇਖੋ ਜਿਹੜੇ ਘੋੜਿਆਂ ਨੂੰ ਪਾਉਂਦੇ ਆਪਾਂ। ਹਾਂ ਚੱਲ ਤੂੰ ਇੱਧਰ ਆ ਜਾ।
ਆਜਾ।
ਕਰਦੇ ਬਾਅਦ ਚ ਨਹੀਂ ਸਾਫ਼ ਕਰਨੀ ਮੇਰੀ, ਮੇਰੀ ਬਾਅਦ ਚ ਨਹੀਂ ਸਾਫ਼ ਕਰਨੀ ਤੂੰ ਅੱਜ। ਚੱਲ ਤੂੰ ਤਾਂ ਕਰ ਦੇ ਫਿਰ, ਮੈਨੂੰ ਤਾਂ ਕਰ ਦੇ। ਆ ਉਹ ਇਲਤ ਕਰੇ, ਤੂੰ ਇਲਤ ਬਹੁਤ ਕਰਨ ਲੱਗ ਗਿਆ। ਸਾਰੇ ਕਹਿੰਦੇ ਕਰੇ ਇਲਤ ਬਹੁਤ, ਇਲਤ ਕਰਦਾ ਹੈ, ਇਲਤ ਕਰਦਾ ਹੈ।
ਹਾਂਜੀ ਹਾਂਜੀ, ਬਹੁਤ ਇੱਜ਼ਤ ਕਰਦਾ ਹੈ।
ਹਾਂ, ਉਹ ਬੂਜੀ ਕਹਿੰਦੀ ਇਲਤ ਬਹੁਤ ਕਰਦਾ ਹੈ।
ਲੜਦੇ ਵੀ ਬਹੁਤ ਹੈ।
ਤਾਂ ਬੂਜੀ ਨੇ ਦੇ ਨੰਬਰ ਲੈ
ਬਹੁਤ ਲੜਦੇ ਨੇ ਦੋਏ ਆਪਸ ਚ।
ਹੈਂ।
ਰਸਮ ਵੀ ਤੇ ਜੋਬਨ ਵੀ।
ਹਾਂ ਲਿਆ ਚੱਲ।
ਅੱਜ ਕਿੱਥੇ ਘੁੰਮਣ ਜਾਣਾ ਹੈ?
ਕਿੱਥੇ ਜਾਣਾ ਖੇਲਣ?
ਅੱਜ ਕਿੱਥੇ ਨਹੀਂ ਜਾਣਾ।
ਹੂੰ ਹੂੰ
ਅੱਜ ਮੈਂ ਲੁੱਕੀ ਮਿੱਚੀ ਖੇਡਣਾ।
ਰੋਟੀ ਖਾਣੀ ਪਹਿਲਾਂ, ਪਹਿਲਾਂ ਰੋਟੀ ਖਾਣੀ ਫੇਰ ਜਾਣਾ।
ਨਾ ਨਾ ਪਾਪਾ, ਕਿ ਅੱਜ ਕਿੱਥੇ ਘੁੰਮਣ ਜਾਣਾ ਹੈ?
ਪਹਿਲਾਂ ਰੋਟੀ ਖਾਣੀ ਬਸ। ਤਾਂ ਘੁੰਮਣ ਕਿੱਥੇ ਜਾਣਾ ਹੁਣ? ਕਿਤੇ ਵੀ ਨਹੀਂ।
ਦੱਸੋ ਕਿੱਥੇ ਘੁੰਮਣ ਜਾਣਾ?
ਨੌ ਗਏ ਖੇਤਾਂ ਵਿੱਚ ਚੱਲੂਗੇ।
ਕਿੱਥੇ?
ਉਹ ਤਾਂ ਘੁੰਮ ਆਇਆ ਤੁਹਾਡੀ ਦੂਰ।
ਆਨੂੰ ਖੇਤਾਂ ਉਹ ਚਾਰ ਧੁੱਪ ਲੱਗੀ ਹੋਈ ਆ, ਕਾਲਾ ਹੁਣ।
ਕਿੱਥੇ ਚੜਨਾ ਹੁਣ? ਉੱਪਰ ਚੜਨਾ?
ਪਹਿਲਾਂ ਮੈਂ ਜਰਾ ਮੈਂ
ਚੜ ਚੜਾ ਚ ਪੈਰ ਪਾ ਕੇ ਚੜ ਫਿਰ। ਚਲੋ ਚੱਲ ਚੱਲ ਚੱਲ। ਇਹ ਉਰੇ ਪਾ, ਉਰੇ ਪੈਰ ਹੱਥ ਰੱਖ। ਹਾਂ ਬਰਾਵੋ ਬਰਾਵੋ। ਚਲੋ ਅਗਲਾ ਪੈਰ ਉੱਪਰ ਰੱਖ ਹੁਣ। ਹਾਂ ਬਰਾਵੋ। ਚੱਲ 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 ਚੱਲ।
ਮੈਨੂੰ ਪੰਜ ਲੋੜ ਦਾ ਪੰਜ ਸਾਲ ਦਾ
ਬਹਿ ਸੀਟ ਪਰ ਹੁਣ, ਬਹਿ ਜਾ। ਮੈਂ ਵੀ ਬੈਠਦਾ ਤੇਰੇ ਨਾਲ। ਚੱਲ ਬੈਠ ਉੱਪਰ ਚੜ ਕੇ।
ਉਸੇ ਬਿਠਾਓ।
ਹੌਲੀ ਹੌਲੀ ਚਲਾਉਣਾ, ਭਜਾਉਣਾ ਨਹੀਂ ਬਾਹਲਾ, ਠੀਕ ਹੈ?
ਕਾਤੇ ਕਾਤੇ
ਹੈਂ ਕਾਹਤੇ ਕਿਆ ਹੁੰਦਾ?
ਆ
ਕੱਲ੍ਹ ਨੂੰ ਲੈ ਕੇ ਜਾਊਂਗੇ ਮੋਟਰ ਪਰ ਨੂੰ, ਠੀਕ ਆ? ਚਾਬੀ ਨਹੀਂ ਹੈਗੀ ਵਿੱਚ ਪੁੱਤ।
ਹਾਂਜੀ
ਰਸਮ ਪਿੱਛੇ ਥੱਲੇ ਨਾ ਗਿਰ ਜੀ ਪੁੱਤ। ਹੁਣ ਮੈਂ ਗੁਰਕੀਰਤ ਨੂੰ ਪੁੱਛਿਆ, ਮੈਂ ਕਿੰਨੇ ਲੀਟਰ ਦੁੱਧ ਦਿੰਦੀ ਆ ਇਹ? ਕਹਿੰਦਾ ਪੰਜਾਹ। ਮੈਂ ਮਹੀਨੇ ਦਾ ਮਹੀਨੇ ਦਾ ਪੰਜਾਹ ਲੀਟਰ ਦਿੰਦੀ ਹੋਣੀ ਆ। ਸਹੀ ਹੈ। ਮਾੜੀ ਹੋ ਗਈ ਹੈ ਨਾ ਇਹਨੂੰ।
ਬਹੁਤ ਪੁਰਾਣੀ ਹੈ ਤਾਂ।
ਪੁਰਾਣੀ ਹੈ। ਹੂੰ ਹੂੰ
ਬੁਰੀ ਹੋ ਗਈ। ਬੜਾ ਸਾਡੇ ਘਰੇ ਅਸੀਂ ਲੁੱਕਣ ਮਿੱਚੀ ਖੇਡਦੇ ਆ, ਸੋਹਣੀ ਜੀ ਲੁੱਕਣ ਮਿੱਚੀ
ਅੱਛਾ ਚਲੋ ਲੋ ਜੀ, ਅੱਜ ਦਾ ਬਲੌਗ ਇੰਨਾ ਕੁ ਸੀ।
ਕਿਸੇ।
ਕੱਲ ਦਾ ਬਲੌਗ ਬਹੁਤ ਸਪੈਸ਼ਲ ਹੋਊਗਾ ਤੇ ਮਿਲਦੇ ਤੁਹਾਨੂੰ ਕੱਲ ਦੇ ਬਲੌਗ ਦੇ ਵਿੱਚ। ਉਦੋਂ ਲਈ ਸਾਰਿਆਂ ਨੂੰ ਬਾਏ ਬਾਏ।
Bye bye.